ਸਬਤ ਪੱਲੂ ਮੈਂ ਤੁਹਾਡਾ ਸਾਰੀ ਇਲੈਕਟ੍ਰੋਨਿਕ ਤੇ ਪ੍ਰਿੰਟ মিডিਆ ਦਾ on ਦਾ ਤਨਵਾਦ ਕਰਦਾਂਗੀ ਤੁਸੀਂ ਸ਼ਾਰਟ ਨੋਟਿਸ ਤੇ ਜਿਹੜੀ ਪ੍ਰੈਸ ਕਾਨਫਰੰਸ ਅਨੂੰ ਕਰਨ ਵਾਸਤੇ ਆਏ ਜੀ ਸਾਡੇ ਨਾਲ ਰਿਕਵਰ ਕਰਨ ਵਾਸਤੇ ਸੋ ਅੱਜ ਦਾ ਜਿਹੜਾ ਮੇਨ ਮੁੱਦਾ ਹੈ ਉਹ ਆ ਨਿਤਨ ਗੜਕਰੀ ਜੀ ਵੱਲੋਂ ਜਿਹੜੀ ਚਿੱਠੀ ਭਗਵੰਤ ਮਾਨ ਜੀ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਲਿਖੀ ਗਈ ਹੈ ਸਾਡੇ ਨਿਤਨ ਗੜਕਰੀ ਜਿਹੜੇ ਮਾਨਯੋਗ ਮੰਤਰੀ ਨੇ ਰੋਡ ট্রান্সਪੋਰਟ ਐਂਡ ਹਾਈਵੇ ਗਵਰਨਮੈਂਟ ਆਫ ਇੰਡੀਆ ਉਹਨਾਂ ਨੇ ਕੱਲ ਭਗਵੰਤ ਮਾਨ ਜੀ ਨਾਲ ਕਿੱਥੀ ਲਿਖ ਕੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਾਈਵੇ ਦੀਆਂ ਜ਼ਮੀਨਾਂ ਕੁਆਇਰ ਨਹੀਂ ਕੀਤਾ ਕਿ ਦਿੱਤੀਆਂ ਜਾ ਰਹੀਆਂ ਜੰਮੂ ਕਟੜਾ ਦਿੱਲੀ ਅ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਜਿਹੜਾ ਸੀ ਬੜਾ ਪਸਟੀਜੀਅਸ ਪ੍ਰੋਜੈਕਟ ਸੀ ਜਿਹੜਾ ਕਿ ਅ ਸਾਡੀ ਗੁਰੂ ਦੀ ਨਗਰੀ ਵਾਸਤੇ ਬਹੁਤ ਅਹਿਮ ਸਥਾਨ ਰੱਖਦਾ ਹੈ ਕਿਉਂਕਿ ਇਹ ਟੂਰਿਸਟ 허ਬ ਹੈ ਦੂਸਰਾ ਵਾਗੇ ਦਾ ਵਪਾਰ ਫੁੱਲਣ ਦਾ ਕਿਸੇ ਵੇਲੇ ਵੀ ਚਾਂਸ ਬਣ ਸਕਦਾ ਇਹਦਾ ਜੀ20 ਦੇ ਵਿੱਚ ਸਿਰਫ ਰੂਟ ਬਣਾਉਣ ਦੀ ਗੱਲ ਕੀਤੀ ਗਈ ਹੈ ਸੋ ਇਹ ਸਾਡੇ ਵਾਸਤੇ ਬੜਾ ਮਹਾਨ ਵਾਲਾ ਪ੍ਰੋਜੈਕਟ ਹੈ ਜਿਹੜਾ ਚੱਲ ਰਿਹਾ ਹੈ ਔਰ ਰਿੰਗ ਰੂਟ ਜਿਹੜਾ ਬਰਸਰਦੇ ਵਾਲੇ ਦਿਵਾਲੀ 375 ਕਿਲੋਮੀਟਰ ਦਾ ਬਣ ਰਿਹਾ ਹੈ ਇੱਥੇ ਗ੍ਰੀਨਫੀਲਡ ਪ੍ਰੋਜੈਕਟ ਨੇ ਜਿਹੜੇ ਬਿਲਕੁਲ ਨਵੇਂ ਜ਼ਮੀਨ ਤੇ ਜ਼ਮੀਨ ਅਕਵਾਇਰ ਕਰਕੇ ਸਰਕਾਰ ਬਣਾਉਂਦੀ ਹੈ ਇੱਕ ਬਰਾਊਨ ਫੀਲਡ ਪ੍ਰੋਜੈਕਟ ਨੇ ਜਿਹੜੀਆਂ ਜਿਹੜੀ ਸਰਕਾਰ ਸੜਕਾਂ ਪ੍ਰਾਣੀਆਂ ਨੂੰ ਚੌੜਾ ਕਰਕੇ ਔਰ ਉਹਨਾਂ ਤੋਂ ਅੱਗੇ ਵਧਾਉਂਦੀ ਹੈ ਇੱਥੇ ਜਲੰਧਰ ਤੋਂ ਅੰਮ੍ਰਿਤਸਰ ਜਲੰਧਰ ਜਾਮਨਗਰ ਵੀ ਜਿਹੜਾ ਐਕਸਪ੍ਰੈਸ ਵੀ ਉਹ ਵੀ ਬਣ ਰਿਹਾ ਹੈ। ਔਰ ਪੰਜਾਬ ਤੋਂ ਬਾਹਰ ਉਹ ਕੰਪਲੀਟ ਹੋ ਗਿਆ। ਇਸੇ ਤਰੀਕੇ ਨਾਲ ਦਿੱਲੀ ਅੰਮ੍ਰਿਤਸਰ ਕਟਾ ਐਕਸਪ੍ਰੈਸ ਹੈ ਉਹ ਹਰ ਹਣੀ ਤੱਕ ਬਿਲਕੁਲ ਆਪਣੀ ਸਪੀਡ ਨਾਲ ਠੀਕ ਚੱਲ ਰਿਹਾ ਪਰ ਪੰਜਾਬ ਦੇ ਵਿੱਚ ਪਿਛਲੇ ਜਦੋਂ ਦੀ ਇਹ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਇਹਨਾਂ ਦਾ ਧਿਆਨ ਬਿਲਕੁਲ ਹੀ ਪੰਜਾਬ ਦੀ ਡਿਵੈਲਪਮੈਂਟ ਵਲਨੀ ਹੈਗਾ ਅੱਜ ਪ੍ਰੋਜੈਕਟ ਜਿਹੜਾ ਹੈ ਉਹਦੇ ਜਿਹੜੇ ਕੰਟਰੈਕਟਰ ਹੈ ਉਹ ਪ੍ਰੋਜੈਕਟ ਨੂੰ ਛੱਡ ਕੇ ਜਾ ਰਹੇ ਨੇ ਔਰ 104 ਕਿਲੋਮੀਟਰ ਦਾ ਪ੍ਰੋਜੈਕਟ ਉਹਨਾਂ ਨੇ ਪਹਿਲਾਂ ਜਿਹੜੇ ਕੰਟਰੈਕਟਰ ਛੱਡ ਕੇ ਚਲੇ ਗਏ ਉਹਨਾਂ ਨੇ ਵਾਈਂਡ ਅਪ ਕਰ ਲਿਆ ਔਰ 293 ਕਿਲੋਮੀਟਰ ਦਾ ਪ੍ਰੋਜੈਕਟ ਹੈ ਉਹਨਾਂ ਨੇ ਫੇਰ ਵਾਰਨਿੰਗ ਦਿੱਤੀ ਹੈ ਕਿ ਜੇ ਤੁਸੀਂ ਅਜੇ ਵੀ ਧਿਆਨ ਨਹੀਂ ਦਿਓਗੇ ਤਾਂ ਸਾਨੂੰ ਇਹ ਇਹ ਪ੍ਰੋਜੈਕਟ ਜਿਹੜਾ ਕੈਨਸਲ ਕਰਨਾ ਪਵੇਗਾ ਬੜੀ ਦੁੱਖ ਦੀ ਗੱਲ ਹੈ ਬੜੀ ਮਿਹਨਤ ਦੇ ਨਾਲ ਮੁਸ਼ਕਲ ਦੇ ਨਾਲ ਅਸੀਂ ਬਾਰਡਰ ਬੈਲਟ ਤੇ ਬੈਠੇ ਹਾਂ ਬਿਲਕੁਲ ਥੀਰ ਦੇ ਉੱਤੇ ਆ ਔਰ ਬਾਰਡਰ ਦੇ ਨਾਲ ਲੱਗਦੇ ਆ ਪਾਕਿਸਤਾਨ ਦੇ ਔਰ ਸਾਡਾ ਜਿਹੜਾ ਟੂਰਿਜ਼ਮ ਆ ਗੁਰੂ ਨਗਰੀ ਹੈ ਇੱਥੇ ਲੋਕੀ 1 ਲੱਖ 1.5 ਲੱਖ ਬੰਦਾ ਰੋਜ਼ ਤਦਾਦ ਦੇ ਵਿੱਚ ਆਉਂਦਾ ਹੈ ਉਹਦੇ ਨਾਲ ਵਪਾਰ ਦੇ ਵਿੱਚ ਇੱਥੇ ਬਹੁਤ ਵਾਧਾ ਹੋਣ ਦੀ ਆਸ ਹੈ ਇਸ ਐਕਸਪ੍ਰੈਸ ਹਾਈਵੇ ਦੇ ਬਣ ਦੇ ਨਾਲ ਪਰ ਪਿੱਛੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਦੋ ਇਨਸੀਡੈਂਟ ਹੋਏ ਨੇ ਇੱਕ ਜਲੰਧਰ ਜਿਹੜਾ ਹੈ ਜਿਲੰਦਰ ਡਿਸਟ੍ਰਿਕਟ ਦੇ ਵਿੱਚ ਇੰਜੀਨੀਅਰ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਤਮਕਾਇਆ ਗਿਆ ਡਰਾਇਆ ਗਿਆ ਜਿਦਿਆਂ ਫੋਟੋਗ੍ਰਾਫਰ ਵੀ ਫੋਟੋ ਮੈਨੂੰ ਦਿੱਤੀਆਂ ਗਈਆਂ ਔਰ ਦੂਸਰਾ ਇਨਸੀਡੈਂਟ ਲੁਧਿਆਣਾ ਡਿਸਟ੍ਰਿਕਟ ਦਾ ਹੈ ਜਿੱਥੇ ਇੱਕ ਕੰਟਰੈਕਟਰ ਦੇ ਜਿਹੜਾ ਜਗ੍ਹਾ ਸੀ ਜਿੱਥੋਂ ਉਹ ਸਮਾਨ ਦਾ ਆਫਿਸ ਸੀ ਉੱਥੇ ਆ ਕੇ ਉਹਨੂੰ ਅਟੈਕ ਕੀਤਾ ਗਿਆ ਔਰ ਇਹ ਕੌਣ ਲੋਕ ਨੇ ਜਿਹੜੇ ਜਿਹੜੇ ਪੰਜਾਬ ਦੇ ਵਿਰੁੱਧ ਕੰਮ ਕਰ ਰਹੇ ਨੇ ਜੇ ਸਰਕਾਰ ਕਿਉਂ ਮੁਗਦਰਸ਼ਕ ਬਣ ਕੇ ਖੜੀ ਹੈ ਕੀ ਸਰਕਾਰ ਖੁਦ ਹੀ ਸ਼ਾਜਿਸ਼ ਹੈ ਕਿ ਪੰਜਾਬ ਨੂੰ ਉੰਦੇਰੇ ਵਕਤ ਖੇਲਣਾ ਪੰਜਾਬ ਦੀ ਤਰੱਕੀ ਨਹੀਂ ਚਾਹੁੰਦੀ ਕਿਉਂਕਿ ਇਹਦੇ ਨਾਲ ਹਰ ਗਰੀਬ ਨੂੰ ਹਰ ਵਰਗ ਦੇ ਲੋਕਾਂ ਨੂੰ ਫਾਇਦਾ ਹੈ ਵਪਾਰੀ ਵਰਗ ਨੂੰ ਫਾਇਦਾ ਹੈ ਕਿਸਾਨਾਂ ਨੂੰ ਫਾਇਦਾ ਹੈ ਕਿਉਂਕਿ ਕਿਸਾਨ ਆਪਣੀ ਫਸਲ ਲਿਜਾ ਸਕਦੇ ਆ ਇੱਥੋਂ ਲੈ ਕੇ ਚਾਹੀ ਜਾਮਨਗਰ ਨੂੰ ਲੈ ਜਾਓ ਤੇ ਚਾਹੀ ਦਿੱਲੀ ਚਲੇ ਜਾਓ ਹੁਣ ਦਿੱਲੀ ਦਾ ਸਫ਼ਰ ਕਰੀਬ 4.5 ਘੰਟੇ ਦਾ ਹੈ ਕੌਣ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਸਰਕਾਰ ਜਿਨ੍ਹਾਂ ਤੇ ਕਾਰਵਾਈ ਨਹੀਂ ਕਰਨਾ ਚਾਹੁੰਦੀ ਇਹ ਫੇਲੀਅਰ ਹੈ ਬਹੁਤ ਵੱਡਾ ਆਮ ਆਦਮੀ ਪਾਰਟੀ ਸਰਕਾਰ ਦਾ ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਦਾ ਕਿ ਉਹਨਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ ਔਰ ਮੈਂ ਇੱਥੇ ਦੇ ਜਿਹੜੇ ਐਮ.ਐਲ.ਏ ਸਹਿਬਾਨ ਨੇ ਜਿਹੜੇ ਇੱਥੇ ਆਮ ਆਦਮੀ ਪਾਰਟੀ ਦੇ ਛੁੱਟ ਕੇ ਗਏ ਨੇ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅਮਰਸਰ ਦੀ ਆਵਾਜ਼ ਬੁਲੰਦ ਕਰਨ ਕੋਈ ਨਹੀਂ ਬੋਲ ਰਿਹਾ ਕਿੱਥੇ ਚਲੇ ਗਏ ਨੇ ਸਾਰੇ ਅੱਜ ਜੇ ਪ੍ਰੋਜੈਕਟ ਕੈਨਸਲ ਹੋ ਜਾਂਦਾ ਹੈ ਜਿੱਦਾਂ ਉਹਨਾਂ ਨੇ ਬੜੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਅਸੀਂ ਬਾਰ-ਬਾਰ ਕਹਿਣ ਦੇ ਬਾਵਜੂਦ ਤੁਸੀਂ ਜਿਹੜੀ 15 ਤਰੀਕ ਨੂੰ ਜੁਲਾਈ ਨੂੰ ਮੀਟਿੰਗ ਹੋਈ ਤੁਸੀਂ ਕਿਹਾ ਸੀ ਐਕਟਿਵ ਅਸੀਂ ਜ਼ਮੀਨ ਰਿਕੁਆਇਰ ਕਰਾਂਗੇ ਅਜੇ ਤੱਕ ਉਹ ਰਾ ਜਿੰਨਾ ਵੀ ਕੰਮ ਉਹਦੇ ਤੇ ਨਹੀਂ ਹੋਇਆ ਬਿਲਕੁਲ ਉਹਨੂੰ ਤੁਸੀਂ ਅਨਟਚ ਰੱਖਿਆ ਔਰ ਜੇ ਇਹ ਨਹੀਂ ਕਰੋਗੇ ਸਾਡੇ ਦੇ ਆਉਣ ਵਾਲੇ ਜਿਹੜੇ ਬੱਚੇ ਨੇ ਜਿਹੜਾ ਆਉਣ ਵਾਲਾ ਭਵਿੱਖ ਹੈ ਸਾਡਾ ਉਹ ਤੇ ਖਤਰੇ 'ਚ ਅਸੀਂ ਅਕੇ ਬਾਰਡਰ ਤੇ ਬੈਠੇ ਸਾਨੂੰ ਤੇ ਆਸਮੀਦ ਬੱਜੀ ਸੀਗੇ ਇਹਦੇ ਨਾਲ ਐਕਸਪ੍ਰੈਸ ਵੇ ਬਣ ਗਿਆ ਪੁਰਾਣਾ ਆਈਪੇ ਨਾਲ ਚੱਲੇਗਾ ਔਰ ਜਾਮਨਗਰ ਨੂੰ ਨਿਕਲੇਗਾ ਔਰ ਪਾਰ ਵਧੇਗਾ ਇਸ ਤੇ ਔਰ ਟੂਰਿਸਟ ਵਧੇਗਾ ਔਰ ਬੜੇ-ਬੜੇ ਵੱਡੀਆਂ ਕੰਪਨੀਆਂ ਜਿਹੜੀਆਂ ਸਾਡੇ ਰਿੰਗ ਰੋਡ ਦੇ ਉੱਤੇ ਜਮੀਨਾਂ ਲੈ ਰਹੀਆਂ ਨੇ ਔਰ ਉੱਥੇ ਆ ਕੇ ਵੱਡੇ ਵੱਡੇ ਪ੍ਰੋਜੈਕਟ ਲੱਗਣ ਜਾ ਰਹੇ ਨੇ ਜਿਹਦੇ ਨਾਲ ਸਾਡੀ ਇਥੋਂ ਦੀ ਇਕਨੋਮੀ ਨੂੰ ਬਹੁਤ ਫਰਕ ਪਿਆ ਜਿ ਜਮੀਨਾਂ ਦਾ ਪੁੱਛੋ ਬਾਰਡਰ ਤੇ ਜਿਹੜਾ ਰੇਟ ਜਿਹੜਾ ਸੀ ਜਿਹੜਾ ਇੱਕ ਜਮੀਨਦਾਰ ਦੀ ਜਮੀਨ ਦਾ ਰੇਟ 5-4 ਲੱਖ ਰੁਪਏ ਸੀ ਹੁਣ 20-20 ਲੱਖ ਦੀ ਰੇਟ ਹੋ ਗਿਆ ਜਿੱਥੇ 20 ਜਿਹਦੇ 40-50 ਲੱਖ ਰੁਪਏ ਹੋ ਗਿਆ ਜਿੱਥੇ 50 ਜਿਹਦੇ 2-2 ਕਰੋੜ 3-3 ਕਰੋੜ 5-5 ਕਰੋੜ ਦੇ ਕਿੱਲੇ ਹੋ ਗਏ ਨੇ ਔਰ ਉਹਦੀ ਸਾਰੀ ਇਕਨੋਮੀ ਦੇ ਸਾਰਿਆਂ ਨੂੰ ਫਾਇਦਾ ਹੁੰਦਾ ਕਿਉਂਕਿ ਜਿਹ ਕੋ ਘਰ ਬਣਾਉਂਦਾ ਹੈ ਕੁਝ ਕਰਦਾ ਹੈ ਉਹਦਾ ਹਿੱਸਾ ਸਾਰਿਆਂ ਪਰ ਇਹ ਸਰਕਾਰ ਨੂੰ ਕੋ ਧਿਆਨ ਹੀ ਨਹੀਂ ਹੈਗਾ ਕਿਉਂ ਪ੍ਰੋਜੈਕਟ ਰੋਕੇ ਜਾ ਰਹੇ ਜੇ ਕੋਈ ਮਸਲੇ ਮਸਲੇ ਬੈਠ ਕੇ ਹੱਲ ਕਰੋ ਪਰ ਜਿਹੜਾ ਬੰਦਾ ਆ ਕੇ ਆ ਕੇ ਤੁਹਾਡੇ ਜਿੱਥੇ ਮਰਜ਼ੀ ਆ ਕੇ ਬਹਿ ਜਾਂਦਾ ਤੁਸੀਂ ਚੁੱਪ ਕਰਕੇ ਉਹਨੂੰ ਵੇਖਣ ਦੇ ਜੇ ਕੋਈ ਹਾਈਵੇ ਤੇ ਝੋਨਾ ਲਾਈ ਜਾਂਦਾ ਕਦੀ ਕੁਝ ਕਰੀ ਜਾਂਦਾ ਤੁਹਾਡਾ ਕੋ ਧਿਆਨ ਹੀ ਨਹੀਂ ਹੈਗਾ ਬਾਕੀ ਵੀ ਪੰਜਾਬ ਵਸਦਾ ਹੈ ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਸਾਰੇ ਗੋਡੇ ਟੇਕ ਦੋਗੇ ਇਹਨਾਂ ਚੀਜ਼ਾਂ ਅੱਗੇ ਇਹ ਕਮਜ਼ੋਰੀ ਹੈ ਬਹੁਤ ਵੱਡੀ ਮੁੱਖ ਮੰਤਰੀ ਸਾਹਿਬ ਤੁਹਾਨੂੰ ਧਿਆਨ ਦੇਣਾ ਪਏਗਾ ਦੇ ਇਹ ਪੰਜਾਬ ਤੁਹਾਨੂੰ ਕਦੀ ਮਾਫ਼ ਨਹੀਂ ਕਰੂਗਾ ਤੁਹਾਨੂੰ 92 ਜਿਤਾਏ ਸੀ ਇਸ ਕਰਕੇ ਨਹੀਂ ਜਿਤਾਏ ਕਿ ਤੁਸੀਂ ਪੰਜਾਬ ਦਾ ਧਿਆਨ ਰੱਖੋ। ਔਰ ਜਿਹੜੇ ਇੱਥੇ ਸਾਡੇ ਕੈਬਨਿਟ ਵਜੀਰ ਨੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਤੁਸੀਂ ਬਹੁਤ ਵੱਡੀਆਂ ਗੱਲਾਂ ਕੀ ਕੇ ਇਲੈਕਸ਼ਨ ਲੜੀ ਆ ਲੋਕ ਸਭਾ ਤੇ ਕਿੱਥੇ ਜੇ ਤੁਸੀਂ ਅੱਜ ਪ੍ਰੋਜੈਕਟ ਕੈਨਸਲ ਹੋ ਰਹੇ ਨੇ ਅੰਮ੍ਰਿਤਸਰ ਕੂੜੇ ਦਾ ਢੇਰ ਬਣ ਗਿਆ ਅੱਜ ਅੱਜ ਹਰ ਜਗ੍ਹਾ ਦੇ ਉੱਤੇ ਕੂੜੇ ਦਾ ਢੇਰ ਲੱਗਾ ਪਿਆ ਹੈ ਜਿਹੜੇ ਮਰਜੀ ਰੋਡ ਦੇ ਉੱਤੇ ਚਲੇ ਜਾਓ ਸੀਵਰੇਜ ਬੰਦ ਨੇ ਜਿਹੜੀ ਦੋ ਘਟਾ ਟ੍ਰੇਨ ਦੀ ਸਫਾਈ ਕਰਾਈ ਸੀ ਮੰਤਰੀ ਸਾਹਿਬ ਨੂੰ ਦੱਸ ਦਿਓ ਕਿ ਉਹ ਦੋ ਦਿਨ ਹੀ ਚੱਲੀ ਹੈ ਮਸ਼ੀਨ ਦੋ ਕਿ ਤਿੰਨ ਦਿਨੋਂ ਵੀ ਉੱਥੋਂ ਦੀ ਬੰਦ ਹੈ ਕਿੱਥੇ ਇਹ ਪ੍ਰੋਜੈਕਟ ਟੰਗਟਾ ਵਾਲਾ ਅੱਜ ਜਿਹੜੇ ਡਿਵੈਲਪਡ ਕੰਟਰੀ ਨੇ ਦੂਜੇ ਉਹ ਸਾਰੇ ਜਿੱਥੇ ਨੈਟਵਰਕ ਹੈ ਰੂਟਸ ਦਾ ਚੰਗਾ ਉੱਥੇ ਉਹਨੂੰ ਡਿਵੈਲਪਮੈਂਟ ਬੰਗੀਆਂ ਜਾਂਦੀ ਅੱਜ ਜਿੰਨੇ ਵੀ ਅਸੀਂ ਬਾਹਰਲੇ ਸਟੇਟ ਚ ਜਾਂਦੇ ਆ ਕਦੀ ਵੀ ਇਦਾਂ ਨਹੀਂ ਹੋਇਆ ਕਿ ਤੇ ਕੰਮ ਕਰਦਿਆਂ ਦੇ ਕਿਤੇ ਹਮਲਾ ਹੋਵੇ ਕੋਈ ਗੱਲਬਾਤ ਹੋਵੇ ਜੇ ਕੋਈ ਆਰਬਿਟ੍ਰੇਸ਼ਨ ਬੈਠੀ ਹੈ ਉੱਥੇ ਕੇਸ ਹੋ ਸਕਦਾ ਹੈ ਬੈਠ ਕੇ ਗੱਲਬਾਤ ਹੋ ਸਕਦੀ ਹੈ ਇਹ ਕਾਨੂੰਨ ਅੰਦਾ ਤੇ ਕਾਨੂੰਨ ਮੁਤਾਬਕ ਆਪਣੀ ਕਾਰਵਾਈ ਕਰੋ ਅੰਦਾਇਆ ਅਸੀਂ ਬਾਰਡਰ ਦੇ ਖੀਰ ਤੇ ਆ ਸਾਡਾ ਡਿਸਟ੍ਰਿਕਟ ਔਰ ਅਸੀਂ ਇਹ ਸਾਰੇ ਪ੍ਰੋਜੈਕਟ ਦਾ ਸਭ ਤੋਂ ਵੱਡਾ ਜੇ ਲਾਭ ਹੈ ਤੋਂ ਅਮਰਸਰ ਗੁਰੂ ਨਗਰੀ ਨੂੰ ਆ ਗੁਰੂ ਨਗਰੀ ਨੂੰ ਕਿਉਂਕਿ ਅਸੀਂ ਸਾਡਾ ਵਪਾਰ ਹੈ ਇਸ ਦੇ ਉੱਤੇ ਅਸੀਂ ਅੰਤਰਰਾਸ਼ਟਰੀ 에ਰਪੋਰਟ ਹੈ ਅਸੀਂ ਵੈਲ ਕਨੈਕਟਡ ਹੈ ਬਾਈ ਰੋਡ ਬਾਈ 에ਅਰ ਬਾਈ ਰੇਲ ਅੰਤਰਰਾਸ਼ਟਰੀ ਤੌਰ ਤੇ ਅਸੀਂ ਤੇਨੂੰ ਹੋਰ ਵੱਡਾ ਕਰਦੀ ਸ਼ਹਿਰ ਦੇ ਕਈ ਪ੍ਰੋਜੈਕਟ ਲਿਆਉਂਦੀ ਸਰਕਾਰਾਂ ਤੋਂ ਮੰਗ ਕਰ ਰਹੇ ਕੋ ਸਾਨੂੰ ਕਹਿ ਦਿੰਦੇ ਤੁਸੀਂ ਪਹਿਲੇ ਪੈਸੇ ਜਿਹੜੇ ਉਹ ਤੇ ਖਰਚ ਕੇ ਦਿਖਾਓ ਪਹਿਲ ਨੂੰ ਰੂਤੀ ਨਗਰੀ ਨੂੰ ਸਮਾਰਟ ਸਿਟੀ ਦਾ ਗਿਆਨ ਦਿੰਦਾ ਪਰ ਇਹਨੂੰ ਵਾਂਝਾ ਕਿਉਂ ਕਰ ਦਿੱਤਾ ਜਾਂਦਾ ਹੈ ਜਸਾ ਉਹ ਵਾਂਝਾ ਕਿਸੇ ਨੇ ਨਹੀਂ ਕੀਤਾ ਇਹਨਾਂ ਨੂੰ ਪੁੱਛੋ ਕਿਉਂ ਨਹੀਂ ਅੱਜ ਦਾ ਕੌਂਸਲਰ ਦੀਆਂ ਚੋਣਾਂ ਕਰਾਈਆਂ ਅੱਜ ਲੋਕ ਤਰਾਸ ਤਰਾਸ ਕਰ ਰਹੇ ਨੇ ਅੱਜ ਲੋਕ ਰੋਜ਼ ਕੂੜਾ ਦੇਖੋ ਸੜਕਾਂ ਦੇ ਉੱਤੇ ਭਰਿਆ ਪਿਆ ਜਿੱਥੇ ਕੋਈ ਮਰਜ਼ੀ ਕੂੜੇ ਦੇ ਢੇਰ ਲਾਈ ਜਾਂਦੀ ਕੰਪਨੀ ਕੋਈ ਧਿਆਨ ਨਹੀਂ ਦੇ ਰਹੀ ਕੋਈ ਜ਼ਿੰਮੇਵਾਰੀ ਹੈ ਨਹੀਂ ਕੋਈ ਅਫਸਰ ਮੌਜਾ ਕਰ ਰਹੇ ਨੇ ਕਰਪਸ਼ਨ ਤੇ ਕਰਪਸ਼ਨ ਸਰੇਦਕ ਸਰੇਦ ਜਨਗੀਰ ਜੀ ਨੂੰ ਮਿਲਿਆ ਉਸ ਮਾਮਲੇ ਦੇ ਵਿੱਚ ਤੁਹਾਡੀ ਪਰਸਨਲ ਤੋਂ ਵੀ ਕੋਈ ਖਾਸ ਨਹੀਂ ਮੈਂ ਗਏ ਮੈਂ ਗਏ ਮੇਰੇ ਨਾਲ ਸੁਖੀ ਰੰਦਾਵਾ ਜੀ ਸੀ ਕੁਦਰਤੀ ਅਸੀਂ ਦੋਵੇਂ ਇਕੱਠੇ ਗਏ ਆ ਉਹਦਾ ਜਾ ਕੇ ਆਪਣੇ ਮੁੱਖ ਮੰਤਰੀ ਨੂੰ ਸਮਝਾਓ ਸਾਨੂੰ ਪ੍ਰੋਜੈਕਟ ਜਿਹੜੇ ਆ ਜ਼ਮੀਨ ਅਕਵਾਇਰ ਕਰਕੇ ਦੇਵੇ ਮੇਰੇ ਹੱਥ ਖੜੇ ਨੇ ਉਹਨਾਂ ਦੇ ਜਿਹੜੇ ਠੇਕੇਦਾਰ ਨੇ ਕੋਰਟ ਚ ਚਲੇ ਗਏ ਨੇ ਵੀ ਸਾਨੂੰ ਖਰਚੇ ਪਈ ਜਾਂਦੇ ਆ ਸਰਕਾਰ ਸਾਨੂੰ ਪੈਸਾ ਦਿੰਦੀ ਨਹੀਂ ਅਸੀਂ ਕਿਹੜੀ ਕੋਲੋਂ ਖਰਚਾ ਕਰਨੇ ਜ਼ਮੀਨ ਅਗੇ ਅਕਵਾਇਰ ਕਰਕੇ ਦਿਓ ਤੁਸੀਂ ਉਹ ਆਪਣਾ ਸੈਟਅਪ ਕਰ ਚੁੱਕੇ ਨੇ ਉਨਾਗੇ ਇੱਥੇ ਆਪਣੇ ਪਲਾਟ ਲਾਦਦੇ ਨੇ ਜਿਹਦੇ ਲੁੱਕ ਪਾਉਣੀ ਆ ਜਾਂ ਜਿਹਨੇ ਕੰਕਰੀਟ ਦਾ ਕੰਮ ਕਰਨਾ ਸਾਰਾ ਕੁਝ ਹੋ ਰਿਹਾ ਅੱਧੇ ਤੇ ਪੁਲ ਬਣੇ ਨੇ ਔਰ ਤੁਸੀਂ ਇੱਧਰ ਬਾਟੂ ਤੇ ਜਾ ਕੇ ਵੇਖੋ ਜਿਹੜੇ ਪੁਲ ਖੜੇ ਨੇ ਜਿੱਥੇ ਉਹ ਸਰੀਆ ਖੜ ਗਿਆ ਉਹ ਸਰੀਆ ਵੱਢ ਕੇ ਲੋਕ ਲੈ ਗਏ ਕੋਈ ਲੋਨ ਡਰ ਨਾਲ ਦੀ ਚੀਜ਼ ਨਹੀਂ ਜੇ ਕੋਈ ਪੁਲ ਦੇ ਥੱਲੇ ਲੱਗਦੀਆਂ ਨੇ ਉਹ ਟ੍ਰੇਆਂ ਲਾਉਣ ਵਾਸਤੇ ਲੈਟਰ ਪਾਉਣ ਲਈ ਉਹ ਡਰਿਆ ਖੋਲਦੇ ਲੋਕ ਲੈ ਗਏ ਕੌਣ ਕੀ ਹੋ ਰਿਹਾ ਹੈ ਕਿਸਾਨ ਵੀ ਦੂਜੇ ਬੰਦੇ ਕਹਿ ਰਹੇ ਕਿ ਸਾਨੂੰ ਉਚਿਤ ਮੁਆਵਜ਼ਾ ਨਹੀਂ ਮਿਲਦਾ ਪਰ ਅਸੀਂ ਇਸ ਦਾ ਜਿਹੜੇ ਦੇਖੋ ਹਰ ਚੀਜ਼ ਦਾ ਕਾਨੂੰਨੀ ਹੱਲ ਹੈਗਾ ਹਰ ਚੀਜ਼ ਦਾ ਕਾਨੂੰਨੀ ਹੱਲ ਹੈਗਾ ਜੇ ਕਿ ਇਹਨੂੰ ਘੱਟਿਆ ਉਹਦਾ ਕਾਨੂੰਨੀ ਹੱਲ ਹੋ ਮੁੱਖ ਮੰਤਰੀ ਬਹਿ ਕੇ ਗੱਲ ਕਰ ਲੈ ਸਾਰਾ ਥੋੜਾ ਪ੍ਰੋਜੈਕਟ ਇਸ ਇਸ ਪੇਸ ਤੇ ਲੰਮਾ ਦੇਾਂਗੇ ਪਰ ਦੇਖੋ ਸਾਡੀ ਤੇ ਡਿਮਾਂਡ ਹੈ ਲਾਈਨ ਆਫ ਐਕਸ਼ਨ ਤੇ ਇਹ ਸਰਕਾਰ ਦਾ ਇਹਨੂੰ ਸਰਕਾਰ ਨੂੰ ਹੀ ਇਹਨਾਂ ਦੇ ਸਾਹਦੇ ਇੱਥੇ ਮੰਤਰੀ ਸਾਹਿਬ ਤੁਰੇ ਫਿਰਦੇ ਇਹਨਾਂ ਨੂੰ ਘੇਰਾਂਗੇ ਕਿ ਭਾਈ ਤੁਸੀਂ ਕਿੱਥੇ ਕੀ ਕਰ ਰਹੇ ਜੀ ਤੁਸੀਂ ਅ ਪ੍ਰਸਤੇ ਕੇ ਸਿਰ ਸਵਾਏ ਵੱਡੀਆਂ ਵੱਡੀਆਂ ਗੱਲਾਂ ਕਰਨ ਤੋਂ ਲਾਵਾ ਜਿਹੜਾ ਤਰਾਕਲ ਦੀ ਸਥਿਤੀ ਉਹਦੇ ਉੱਲੀ ਵੀ ਗੌਰ ਕਰੋ ਆ ਤੁਹਾਡੇ ਸਾਹਮਣੇ ਦੁਗਣਾ ਹੱਥ ਸ਼ੁਰੂ ਕੀਤੀ ਸੀ ਨਾ ਚਲੋ ਮੈਨੂੰ ਇੰਨਾ ਖੁਸ਼ੀ ਇਹ ਵੀ ਚਲੋ ਇਹਨਾਂ ਨੂੰ ਇਹ ਤਾਂ ਪਤਾ ਲੱਗੜਾ ਕੰਮ ਤੁਹਾਡਾ ਹੈ ਪਹਿਲੋ ਪਹਿਲੋ ਮੇਰੇ ਦੁਆਲੇ ਸੀਗਾ ਇਹ ਔਇਲਾ ਸਾਹਿਬ ਦਾ ਕੰਮ ਹੈ ਫਿਰ ਉਹ ਮੰਨ ਗਏ ਕਿ ਅਸੀਂ ਕਰਨਾ ਜੀ ਅਸੀਂ ਬਣਾ ਰਹੇ ਹਾਂ ਉਹ ਵੇਖ ਲਓ ਦੋ ਜਾ ਜੋ ਵੀ ਮੜੀ ਜੀ ਵੇਖ ਆਇਓ ਦੋ ਕੇ ਤਿੰਨ ਦਿਨ ਚੱਲੀ ਜੇ ਉਹ ਤੁਸੀਂ ਦੋ ਕੀ ਖਰਚ 120 ਕਰੋੜ ਰੁਪਏ ਲਾਇਆ ਸਰਕਾਰ ਕਹਿੰਦੀ ਹੈ 120 ਕਰੋੜ ਕਿੱਥੇ ਲੱਗਿਆ ਜੀ 120 ਕਰੋੜ ਦਾ ਪ੍ਰੋਜੈਕਟ ਆਂਦੇ ਬਣਿਆ ਉਹ ਗਲਤ ਮਿਸਇੰਟਰਪ੍ਰੀਟ ਕਰਦੇ ਪਰ ਉਹ ਵੀ ਹਜੇ ਫਾਈਨਲ ਨਹੀਂ ਹੋਇਆ ਐਂ ਤੇ ਕਹਿੰਦੇ ਬਣਾਓ ਦੱਸੋ ਜੇ ਪੈਸੇ ਨਹੀਂ ਹੈਗੇ ਅਸੀਂ ਸਰਕਾਰ ਕੋਲੋਂ ਲੈ ਕੇ ਆਈਏ ਪਰ ਸਰਕਾਰ ਉਹ ਦਊਗੀ ਕਿੱਦਾਂ ਜਿਹੜੇ ਪਹਿਲੇ ਪੈਸੇ ਦਿੱਤੇ 20000 ਕਰੋੜ ਰੁਪਏ ਉਹ ਉਹ ਤਾਂ ਕਿਸੇ ਬਾਰੇ ਲੱਗ ਨਹੀਂ ਰਹੇ ਨਾ ਬਿਲਕੁਲ ਮਿਲਾਂ ਨਹੀਂ ਫੋਸ਼ ਕਰਾਂਗੇ ਮੈਂ ਉਹਨਾਂ ਨਾਲ ਮਿਲਦੀ ਮਿਲ ਕੇ ਵੀ ਉਹਨਾਂ ਨਾਲ ਗੱਲ ਕਰਾਂਗੇ ਇਹ ਬਰਸਾਤ ਦਾ ਮਸਲਾ ਹੈ ਔਰ ਇਹ ਗੁਰੂ ਨੇ ਦਿੱਤਾ ਔਰ ਇਹ ਸਥਿਤੀ ਦਾ ਮਸਲਾ ਹੈ ਔਰ ਸਾਨੂੰ ਸਾਡੇ ਕੋਲ ਜੇ ਵੱਡਾ ਕੋਈ ਐਕਸਪ੍ਰੈਸ ਵੀ ਹੋਣਾ ਚਾਹੀਦਾ ਹੀ ਹੈ ਜੇ ਜੇ ਨਹੀਂ ਆਉਂਦਾ ਤਾਂ ਸਾਨੂੰ ਸਭ ਤੋਂ ਵੱਡਾ ਨੁਕਸਾਨ ਮਾਝੇ ਧਰਤੀ ਨੂੰ ਇਸ ਧਰਤੀ ਨੂੰ ਕਿਉਂਕਿ ਪਰਲੇ ਤੇ ਜੋ ਬਠਿੰਡੇ ਬਠਿੰਡੇ ਦੂਰ ਦੂਰ ਉਹ ਤੋਂ ਸਿੱਧੀ ਦਿੱਲੀ ਨੂੰ ਜਾਂਦੀ ਵਾਇਆ ਰੋहतक ਤੁਸੀਂ ਚਲੇ ਜੋ ਉਹਨਾਂ ਦੇ ਰਾਹ ਤੇ ਆਲਰੇਡੀ ਦਿੱਲੀ ਨੂੰ ਹੈਗੇ ਨੇ ਸਾਨੂੰ ਮੁਸ਼ਕਲ ਆ ਮਾਝੇ ਵਾਲਾ ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਕਿ ਸਰਕਾਰ ਇੱਥੇ ਨੋਟਿਸ ਲਵੇ ਇਮੀਡੀਏਟਲੀ ਬਾਕੀ ਕੰਮ ਛੱਡ ਕੇ ਜ਼ਮੀਨਾਂ ਐਕਵਾਇਰ ਕਰੇ ਅਗਲੇ ਔਰਲੇ 10 15 ਦਿਨ ਦੇ ਵਿੱਚ ਔਰ ਜਿਹੜੇ ਬੰਦੇ ਉਹ ਗਲਤ ਅਨਸਰ ਮੇ ਜਿਨ੍ਹਾਂ ਨੇ ਹਮਲੇ ਕੀਤੇ ਉਹਨਾਂ ਦੇ ਸ਼ਕਤੀ